ਪਰਿਵਾਰ ਦੇ ਨਾਲ ਤੁਹਾਡਾ ਬਹੁਤ ਤਾਲਮੇਲ ਹੈ ਤੇ ਪਰਿਵਾਰ ਦੇ ਵਿੱਚ ਤੁਸੀਂ ਉਦੋਂ ਬੈਠਦੇ ਸੀ ਤਾਂ ਪਰਿਵਾਰ ਦੇ ਵਿੱਚ ਕਦੇ ਇਦਾਂ ਦੀ ਗੱਲਬਾਤ ਨਹੀਂ ਹੋਈ ਵੀ ਸਾਡੇ ਕਾਕੇ ਨੂੰ ਤੁਸੀਂ ਕਿਹੜੇ ਰਾਹੇ ਪਾਤਾ, ਅਸੀਂ ਤਾਂ ਪੜ੍ਹਾਉਣਾ ਸੀ, ਵੀ ਅਸੀਂ ਤਾਂ ਜੱਟ ਫੈਮਿਲੀ ਚੋਂ ਆ, ਸ਼ਹਿਰ 'ਚ ਰਹਿੰਦੇ ਹਾਂ ਅਸੀਂ, ਵੀ ਤੁਸੀਂ ਸਾਡੇ ਬੱਚੇ ਨੂੰ ਜਿਹੜਾ ਇਹ ਕਲਾਕਾਰੀ ਵਾਲੇ ਪਾਸੇ ਜਿਹੜਾ ਇੱਧਰ ਲਾਤਾ?
ਨਹੀਂ, ਐਦਾਂ ਦੀ ਪਰਿਵਾਰ ਦੇ ਵਿੱਚ ਕੋਈ ਗੱਲ ਨਹੀਂ ਜੀ। ਸਟਾਰਟਿੰਗ ਤੋਂ ਥੋੜ੍ਹਾ ਜਿਹਾ ਉਹਨਾਂ ਨੂੰ ਓਪਰਾ ਲੱਗਦਾ ਸੀਗਾ, ਲੇਕਿਨ ਜਿਵੇਂ ਜਿਵੇਂ ਬੱਚਾ ਅੱਗੇ ਤਰੱਕੀ ਕਰਦਾ ਰਿਹਾ, ਉਹ ਬੱਚਾ ਮੇਰੇ ਨਾਲ ਤਕਰੀਬਨ ਪੰਜਾਬ ਦੀਆਂ ਬਹੁਤ ਸਾਰੀਆਂ ਸਟੇਜਾਂ ਤੇ ਨਾਲ ਰਿਹਾ। ਛੋਟੀ ਉਮਰ ਵਿੱਚ ਹੀ ਉਸਨੇ ਮੇਰੇ ਨਾਲ ਸਟੇਜਾਂ ਤੇ ਜਾਣਾ ਸ਼ੁਰੂ ਕਰਤਾ। ਸਟਾਰਟਿੰਗ ਤੋਂ ਭਾਵੇਂ ਉਹਨੂੰ ਇੱਕ ਦੋ ਗੀਤਾਂ ਦਾ ਹੀ ਟਾਈਮ ਮਿਲਦਾ ਸੀਗਾ, ਪਰ ਉਹ ਬੱਚੇ ਦੀ ਹੌਲੀ ਹੌਲੀ ਜਾ ਕੇ ਪਹਿਚਾਣ ਬਣਦੀ ਗਈ।
ਪਹਿਚਾਣ ਬਣੀ।
ਉਹ ਪਹਿਚਾਣ ਜਿਹੜੀ ਉਸ ਬੱਚੇ ਨੂੰ ਕਾਫੀ ਅੱਗੇ ਤੱਕ ਲੈ ਗਈ।
ਅੱਗੇ ਲੈ ਗਈ। ਹਾਂਜੀ। Gurnam Bhullar ਦੀ ਗੱਲ ਕਰਾਂਗੇ, ਸਭ ਤੋਂ ਪਹਿਲੀ ਉਹਦੀ ਜਿਹੜੀ ਕੈਸਟ ਹੈ ਜੀ, ਜਾਂ ਉਸ ਦਾ ਪਹਿਲਾ ਗੀਤ ਹੈ, ਉਹ ਤੁਹਾਡੇ ਵੱਲੋਂ ਰਿਲੀਜ਼ ਕਰਵਾਇਆ ਗਿਆ ਤੇ ਪਹਿਲਾ ਗਾਣਾ ਕਿਹੜਾ ਸੀ ਉਸ ਦਾ?
ਸਭ ਤੋਂ ਪਹਿਲਾਂ Gurnam Bhullar ਦਾ ਗੀਤ ਸੀਗਾ ਜੀ ਹੀਰ ਦੀਆਂ ਕੁੜੀਆਂ। ਇੱਥੇ ਅਬੋਹਰ ਸ਼ਹਿਰ ਦੇ ਵਿੱਚ ਉਸ ਦੀ ਰਿਕਾਰਡਿੰਗ ਹੋਈ ਸੀਗੀ। ਉਸ ਗੀਤ ਤੋਂ ਉਸ ਦੀ ਸ਼ੁਰੂਆਤ ਹੋਈ। ਉਸ ਗੀਤ ਨੇ ਉਸ ਦੇ ਬਹੁਤ ਹੀ ਹੌਸਲੇ ਬੁਲੰਦ ਕੀਤੇ। ਉਹ ਇਸੇ ਤਰ੍ਹਾਂ ਅੱਗੇ ਅੱਗੇ ਵੱਧਦਾ ਗਿਆ।
ਹਾਂ, ਅੱਗੇ ਗੱਲ ਅੱਗੇ ਵਧਾਉਣੇ ਆ। ਇਸ ਸੰਗੀਤ ਕਲਾ ਕੇਂਦਰ ਨੂੰ ਕਿੰਨੇ ਸਾਲ ਹੋ ਗਏ ਇਸ ਕੇਂਦਰ ਨੂੰ ਚੱਲਦੇ ਨੂੰ, ਅਤੇ ਇਸ ਦੇ ਵਿੱਚ ਕਿਹੜੇ-ਕਿਹੜੇ ਨਾਮੀ ਗਾਇਕ ਜਿਹੜੇ ਆ ਇੱਥੋਂ ਤੁਹਾਡੇ ਹੱਥੋਂ ਰਿਆਜ਼ ਕਰਕੇ ਜਿਹੜਾ ਅੱਗੇ ਜਿਹੜੇ ਆ ਵੱਡੀਆਂ ਸਟੇਜਾਂ ਤੇ ਪਰਫਾਰਮ ਕਰਦੇ ਆ?
ਬਿਲਕੁਲ ਜੀ ਬਿਲਕੁਲ, ਇਹ ਤਨੇਜਾ ਸੰਗੀਤ ਕਲਾ ਕੇਂਦਰ ਸਾਡੇ ਫਾਦਰ ਸਾਹਿਬ ਵੱਲੋਂ ਚਲਾਇਆ ਹੋਇਆ ਉਹ ਕੇਂਦਰ ਹੈ। ਸਾਡੇ ਚਾਚਾ ਜੀ ਸਰਦਾਰ ਗਿਆਨੀ ਅਮਰ ਸਿੰਘ ਜੀ, ਜੋ ਅੱਜ ਇਸ ਦੁਨੀਆ ਵਿੱਚ ਨਹੀਂ ਹਨ, ਉਹਨਾਂ ਦੀ ਬਦੌਲਤ ਹੀ ਅੱਜ ਇਹ ਤਨੇਜਾ ਸੰਗੀਤ ਕਲਾ ਕੇਂਦਰ ਇੱਥੇ ਲਗਾਤਾਰ ਕੰਮ ਕਰ ਰਿਹਾ ਹੈ। ਉਹਨਾਂ ਦੇ ਵੀ ਬਹੁਤ ਸਾਰੇ ਸਿਖਾਏ ਹੋਏ ਸ਼ਾਗਿਰਦ ਨੇ ਔਰ ਉਹਨਾਂ ਦੀ ਡੈਥ ਤੋਂ ਬਾਅਦ ਇਹ ਤਨੇਜਾ ਸੰਗੀਤ ਕਲਾ ਕੇਂਦਰ ਜਿੰਨਾ ਕੁ ਮੈਂ ਕਰ ਸਕਦਾ, ਜਿੰਨਾ ਕੁ ਮੈਂ ਟਾਈਮ ਦੇ ਸਕਦਾ, ਕਾਫੀ ਲੰਬੇ ਸਮੇਂ ਤੋਂ, ਮੇਰੇ ਖਿਆਲ ਨਾਲ ਸ਼ਾਇਦ ਤਕਰੀਬਨ 30-35 ਸਾਲਾਂ ਤੋਂ ਇਹ ਤਨੇਜਾ ਸੰਗੀਤ ਕਲਾ ਕੇਂਦਰ ਫਾਜ਼ਿਲਕਾ ਇੱਥੇ ਕੰਮ ਕਰ ਰਿਹਾ ਹੈ, ਜਿੱਥੇ ਬਹੁਤ ਸਾਰੇ ਬੱਚੇ ਸਿੱਖ ਕੇ ਅੱਜ ਦੇਸ਼ ਵਿਦੇਸ਼ ਦੇ ਵਿੱਚ ਕੰਮਕਾਰ ਦੇ ਨਾਲ ਗਾ ਵੀ ਰਹੇ ਨੇ।